ਮੈਂ ਕਈ ਦਿਨਾਂ ਤੋਂ ਅਸੀਂ ਕਿਉਂਕਿ ਸੜਕਾਂ ਤੇ ਤੁਰੇ ਫਿਰਨੇ ਆ ਪ੍ਰੋਗਰਾਮਾਂ ਦੇ ਵਿੱਚ, ਤੇ ਬੜੇ ਸਿੰਘ ਟਰਾਲੀਆਂ ਲੈ ਕੇ ਆ ਰਹੇ ਨੇ, ਮੋਟਰਸਾਈਕਲਾਂ ਲੈ ਕੇ ਆ ਰਹੇ ਨੇ, ਨਿਸ਼ਾਨ ਸਾਹਿਬ ਲਾਏ ਹੋਏ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪ ਜੀ ਦੇ ਚਰਨਾਂ ਦੇ ਵਿੱਚ। ਚੰਗੇ ਨੇ ਗਾਇਕ ਜਿਹੜੇ ਵਧੀਆ ਗਾਉਂਦੇ ਨੇ, ਚੰਗੀ ਗੱਲ ਹੈ, ਪਰ ਇੱਕ ਚੀਜ਼ ਵੇਖਣ ਨੂੰ ਮਿਲੀ ਹੈ, ਕਿਸੇ ਵੀ ਟਰਾਲੀ ਦੇ ਉੱਤੇ ਕਿਸੇ ਢਾਡੀ ਸਿੰਘ ਦੀ ਵਾਰ ਸੁਣਨ ਨੂੰ ਨਹੀਂ ਮਿਲੀ, ਸਾਰੀਆਂ ਗਾਇਕਾਂ ਦੇ ਗਾਣੇ ਲੱਗੇ ਹੋਏ ਨੇ। ਭਾਵੇਂ ਗਾਣੇ ਧਾਰਮਿਕ ਹੀ ਨੇ, ਹੈਣ ਭਾਵੇਂ ਧਾਰਮਿਕ, ਉਹ ਗੁਰੂ ਕੇ ਸਵਾਰੇ ਤੁਹਾਡੀ ਆਪਣੀ ਵਿਰਾਸਤ ਹੈ, ਤੁਹਾਡੇ ਆਪਣੇ ਢਾਡੀ ਸਿੰਘ ਨੇ, ਤੁਹਾਡਾ ਆਪਣਾ ਇਤਿਹਾਸ ਹੈ। ਤੁਸੀਂ ਉਹ ਕਿਉਂ ਨਹੀਂ ਲਾਉਂਦੇ ਆਪਣੀਆਂ ਟਰਾਲੀਆਂ ਦੇ? ਜਦੋਂ ਤੁਸੀਂ ਹੋਲੇ ਮਹੱਲੇ ਤੇ ਜਾ ਰਹੇ ਹੋ, ਠੀਕ ਹੈ ਗਾਇਕਾਂ ਦਾ ਤੁਸੀਂ ਜਿਹੜਾ ਸੁਣਨਾ ਹੈ, ਜਿਹੜੇ ਧਾਰਮਿਕ ਗਾਇਕ ਚੰਗਾ ਗਾਉਂਦੇ ਨੇ ਗਾਉਣ, ਕੋਈ ਗੱਲ ਨਹੀਂ, ਕੋਈ ਹਰਜ ਨਹੀਂ, ਪਰ ਜਿੱਧਰ ਵੇਖੋ ਇੱਥੋਂ ਤੱਕ ਵੀ ਨੇੜੇ ਨੇੜੇ ਲੰਗਰ ਵੀ ਲੱਗੇ ਹੋਏ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉੱਥੇ ਵੀ ਗਾਇਕਾਂ ਦੇ ਬਣਾਏ ਹੋਏ ਭਾਵੇਂ ਉਹ ਧਾਰਮਿਕ ਗੀਤ ਨੇ ਉਹ ਗੂੰਜ ਰਹੇ ਨੇ। ਘੱਟੋ ਘੱਟ ਸਵੇਰੇ ਤੇ ਆਸਾ ਦੀ ਵਾਰ ਲਾ ਦਿਆ ਕਰੋ ਬਾਣੀ ਵਿੱਚ ਥਾਂ ਤੇ, ਆਸਾ ਦੀ ਵਾਰ ਲੱਗੇ, ਕੋਈ ਗੁਰੂ ਦਾ ਸ਼ਬਦ ਸੁਣਿਆ ਜਾਏ, ਸ਼ਾਮ ਨੂੰ ਢਾਡੀ ਸਿੰਘ ਲੱਗਣ, ਕਵੀਸ਼ਰ ਲੱਗਣ, ਪਤਾ ਲੱਗੇ ਆਪਾਂ ਕਿੱਥੇ ਆਏ ਹਾਂ। ਜਿੱਥੇ ਤੁਹਾਡੇ ਮਨ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਪਿਆਰ ਤੇ ਚਾਅ ਹੈ, ਉਹਨੂੰ ਮੁਬਾਰਕ ਹੈ। ਤੁਸੀਂ ਵੱਡੇ ਵੱਡੇ ਨਿਸ਼ਾਨ ਸਾਹਿਬ ਲਾ ਕੇ ਆਓ, ਇਹ ਤੁਹਾਡੀ ਵਿਲੱਖਣ ਸ਼ਕਤੀ ਦਾ ਪ੍ਰਤੀਕ ਹੈ। ਇਹਦਾ ਇਹ ਬਹੁਤ ਹੋਣਾ ਚਾਹੀਦਾ। ਕਈ ਵਾਰੀ ਸਾਡੇ ਬੰਦੇ ਕਹਿ ਦਿੰਦੇ ਨੇ ਜਕਾਰਿਆਂ ਨਾਲ ਕੀ ਬਣਨਾ ਹੈ, ਇੱਦਾਂ ਕੀ ਰੌਲਾ ਪਾਉਣ ਨੂੰ ਹੋਣਾ ਹੈ। ਨਹੀਂ, ਲੰਮੀ ਸੋਚ ਲੈ ਕੇ ਤੁਰੋ, ਬਹੁਤ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਲੈ ਕੇ ਤੁਰਨੋ। ਜੇ ਕੌਮ ਨੂੰ ਜੇ ਤੁਸੀਂ ਲੀਡ ਕਰਨਾ ਨਾ, ਤੇ ਕਈ ਪ੍ਰਕਾਰ ਦੀਆਂ ਵਿਚਾਰਧਾਰਾਵਾਂ ਨੂੰ ਲੈ ਕੇ ਤੁਰਨਾ ਪੈਣਾ ਹੈ। ਇਹ ਨਹੀਂ ਕਿ ਮੈਂ ਮਾਲਾ ਫੇਰਨਾ ਤੇ ਹੁਣ ਮੈਨੂੰ ਜਕਾਰਾ ਨਹੀਂ ਚੰਗਾ ਲੱਗਦਾ, ਤੇ ਜੇ ਮੈਂ ਜਕਾਰਾ ਬੋਲਣਾ ਤੇ ਫਿਰ ਮੈਨੂੰ ਕਥਾ ਕੀਰਤਨ ਨਹੀਂ ਚੰਗਾ ਲੱਗਦਾ। ਇਹ ਸਾਡੀ ਜਿਹੜੀ ਸੰਕੀਰਨਤਾ ਹੈ, ਛੋਟਾਪਣ ਹੈ, ਉਹਦੇ ਕਰਕੇ ਹੈ। ਗੁਰੂ ਸਾਹਿਬ ਨੇ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਸੱਤਵੇਂ ਪਾਤਸ਼ਾਹ ਨੇ ਇੱਕ ਹੋਰ ਸਿਧਾਂਤ ਦਿੱਤਾ, ਉਹ ਇਹ ਸੀ ਕੋਲ ਤਾਕਤ ਵੀ ਰੱਖਣੀ ਹੈ ਤੇ ਜੰਗ ਵੀ ਨਹੀਂ ਕਰਨਾ। ਪਾਤਸ਼ਾਹ ਨੇ ਬਾਈ ਸੌ ਘੋੜਸਵਾਰ ਰੱਖਿਆ, ਪਰ ਗੁਰੂ ਸਾਹਿਬ ਦਾ ਹੁਕਮ ਸੀ ਜੰਗ ਨਹੀਂ ਕਰਨਾ। ਇਹਦਾ ਮਤਲਬ ਸੀ ਸਿੱਖ ਸ਼ਸਤਰਧਾਰੀ ਰਵੇ, ਸਿੱਖ ਸਿੱਖ ਸ਼ਸਤਰ ਕੋਲ ਰੱਖੇ, ਪਰ ਜਾਬਤੇ ਵਿੱਚ ਰਵੇ, ਕਾਨੂੰਨ ਦੇ ਵਿੱਚ, ਨਿਯਮ ਦੇ ਵਿੱਚ ਰਵੇ। ਇਹ ਨਹੀਂ ਕਿ ਕੋਲ ਸ਼ਸਤਰ ਹੈ ਤੇ ਹੁੱਲੜਬਾਜੀ ਕਰੇ। ਸਿੱਖ ਨੂੰ ਚਾਹੀਦਾ ਹੈ ਸ਼ਸਤਰ ਕੋਲ ਰੱਖੇ। ਤੇ ਅੱਜ ਕੱਲ੍ਹ ਇਹ ਰੁਝਾਨ ਵੇਖਣ ਵਿੱਚ ਆਇਆ ਹੈ, ਸ਼ਸਤਰ ਸਾਡੇ ਕੋਲ ਨੇ, ਜੇ ਕੋਈ ਬੰਦਾ ਸਾਹ ਤੇ ਲਾਇਸੈਂਸ ਵਾਲਾ ਵੀ ਭਾਵੇਂ ਪਾ ਲੈਂਦਾ, ਉਹਨੂੰ ਵੀ ਇੱਦਾਂ ਵੇਂਹਦੇ ਨੇ ਪਤਾ ਨਹੀਂ ਕੋਈ ਨਵੀਂ ਚੀਜ਼ ਆ ਗਈ ਹੈ। ਕਿਉਂ ਸਾਨੂੰ ਇੱਦਾਂ ਦਾ ਮਾਈਂਡ ਬਣਾ ਦਿੱਤਾ ਗਿਆ ਹੈ ਵੀ ਇਹ ਕੋਈ ਮਾੜੀ ਚੀਜ਼ ਹੈ, ਇਹਦੇ ਤੋਂ ਬਚ ਕੇ ਰਹਿਣਾ। ਫਿਰ ਅੱਠਵੇਂ ਪਾਤਸ਼ਾਹ ਨੇ ਰੋਗੀਆਂ ਦੇ ਰੋਗ ਦੂਰ ਕੀਤੇ। ਨੌਵੇਂ ਪਾਤਸ਼ਾਹ ਦਾ ਆਪ ਜੀ ਨੂੰ ਮੈਂ ਬੇਨਤੀ ਕਰ ਚੁੱਕਾ, ਉਹਨਾਂ ਨੇ ਕੌਮ ਨੂੰ ਬੰਦਗੀ ਤੇ ਕੁਰਬਾਨੀ ਦੀ ਦਾਤ ਦਿੱਤੀ ਇਸ ਤਸਵੀਰ ਦੇ ਵਿੱਚ। ਨੌਵੇਂ ਪਾਤਸ਼ਾਹ ਤੱਕ ਤਸਵੀਰ ਖਾਲਸੇ ਦੀ ਸੰਪੂਰਨ ਹੋ ਚੁੱਕੀ ਸੀ, ਖਾਲਸੇ ਦੀ ਤਸਵੀਰ ਸੰਪੂਰਨ ਹੋ ਚੁੱਕੀ ਸੀ। ਪਰ ਗੁਰੂ ਕੇ ਸਵਾਰਿਓ, ਜਦੋਂ ਦਸਵੇਂ ਪਾਤਸ਼ਾਹ ਦਾ ਵਕਤ ਆਇਆ ਨਾ, ਪਾਤਸ਼ਾਹ ਨੇ ਵੇਖਿਆ ਤਸਵੀਰ ਖਾਲਸੇ ਦੀ ਬੜੀ ਸੋਹਣੀ ਬਣ ਗਈ ਹੈ, ਹੁਣ ਇਹਦੇ ਆਲੇ ਦੁਆਲੇ ਚੌਖਟਾ ਚਾਹੀਦਾ, ਇਹਦੇ ਅੱਗੇ ਸ਼ੀਸ਼ਾ ਵੀ ਚਾਹੀਦਾ, ਇਹਨੂੰ ਹੁਣ ਜੜਨਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤਸਵੀਰ ਨੂੰ ਖਾਲਸੇ ਦੀਆਂ ਰਹਿਤਾਂ ਦੇ ਵਿੱਚ ਜੜ ਦਿੱਤਾ ਵੀ ਕੇਸ ਸੰਪੂਰਨ ਰੱਖਣੇ ਨੇ, ਨਸ਼ਿਆਂ ਦਾ ਤਿਆਗ ਕਰਨਾ ਹੈ, ਹੋਰ ਜਿਹੜੀਆਂ ਚੀਜ਼ਾਂ ਸਨ ਇਖਲਾਕ ਦੀਆਂ ਦਿੱਤੀਆਂ। ਇਸ ਕਰਕੇ ਜਿੰਨੀ ਇਸ ਜਿੰਨੀ ਤਸਵੀਰ ਤਸਵੀਰ ਜਿਹੜੀ ਹੈ, ਜਿੰਨੀ ਸਾਧ ਸੰਗਤ ਜੀ ਮੁੱਲਵਾਨ ਹੋਵੇਗੀ, ਓਨਾ ਉਹਦਾ ਜਿਹੜਾ ਫਰੇਮ ਹੈ ਉਹ ਉਹਦੇ ਤੋਂ ਵੀ ਸਖਤ ਚਾਹੀਦਾ। ਇੱਕੋ ਬੇਨਤੀ ਕਰਕੇ ਸਮਾਂ ਹੋ ਗਿਆ, ਸਮਾਪਤੀ ਕਰਨੀ ਹੈ। ਕਈ ਸਿੰਘ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਮਰਿਆਦਾ ਬੜੀ ਸਖਤ ਬਣਾ ਦਿੱਤੀ ਹੈ। ਭਾਈ ਜਿਹੜੇ ਜਿੱਥੇ ਦੋ ਚਾਰ ਕਰੋੜ ਦਸ ਕਰੋੜ ਪਿਆ ਹੋਵੇ ਨਾ, ਉਹਦੇ ਅੱਗੇ ਜੰਦਰਾ ਵੀ ਵੱਡਾ ਚਾਹੀਦਾ, ਉਹਦੇ ਅੱਗੇ ਬਾਡੀਗਾਰਡ ਵੀ ਵੱਡੇ ਚਾਹੀਦੇ ਨੇ। ਤੇ ਜੇ ਅੰਦਰ ਕੋਈ ਦੋ ਤਿੰਨ ਸੌ ਦਸ ਦਸ ਦੇ ਰੁਪਈਏ ਪਏ ਹੋਣ, ਫਿਰ ਅਗਲਾ ਕਹਿੰਦਾ ਪਏ ਰਹਿਣ ਦਿਓ, ਜੇ ਬਚ ਜਾਣਗੇ ਕੱਲ੍ਹ ਨੂੰ ਵਰਤ ਲਾਂਗੇ, ਚੁੱਕ ਜਾਏਗਾ ਤੇ ਕੋਈ ਗੱਲ ਨਹੀਂ, ਦੋ ਸੌ ਰੁਪਈਏ ਹੀ ਹੈ ਨਾ। ਜਿਹੜੇ ਸਾਨੂੰ ਗੁਰੂ ਸਾਹਿਬ ਨੇ, ਜਿਨ੍ਹਾਂ ਨੂੰ ਤੁਸੀਂ ਸਖਤ ਮਰਿਆਦਾ ਕਹਿੰਦੇ ਹੋ ਵੀ ਕੇਸ ਰੱਖਣੇ ਸਖਤ ਮਰਿਆਦਾ ਹੈ, ਜਾਂ ਸਾਨੂੰ ਕਿਰਪਾਨ ਦਾ ਭਾਰ ਲੱਗਦਾ ਹੈ, ਜਾਂ ਸਾਨੂੰ ਸ਼ਸਤਰਾਂ ਦਾ, ਜਾਂ ਸਾਨੂੰ ਦਮਾਲਾ ਸ੍ਰੀ ਸਾਹਿਬ ਜਾਂ ਦਸਤਾਰ ਨਹੀਂ ਬੰਨੀ ਜਾਂਦੀ, ਉਦੋਂ ਅਸੀਂ ਭੱਜ ਜਾਂਦੇ ਹਾਂ। ਨਹੀਂ, ਇਹ ਤਾਂ ਉਹ ਹਾਲ ਹੈ ਜਿਵੇਂ ਤਸਵੀਰ ਖਰੀਦ ਲਈ ਤੇ ਉਹਨੂੰ ਜੜਾਇਆ ਨਹੀਂ ਗਿਆ। ਸਾਧ ਸੰਗਤ ਜੀ ਕਦੇ ਵੀ ਪਾੜ ਜਾਣੀ ਹੈ। ਜੇ ਤੁਸੀਂ ਤਸਵੀਰ ਨੂੰ ਸਾਬਤ ਰੱਖਣਾ ਹੈ, ਤੁਹਾਨੂੰ ਉਹਨੂੰ ਜੜਾਉਣਾ ਪਏਗਾ, ਤੁਹਾਨੂੰ ਫਰੇਮ ਵਿੱਚ ਲਵਾਉਣਾ ਪਏਗਾ। ਤੇ ਫਰੇਮ ਬਣਾਇਆ ਇਸ ਥਾਂ ਤੇ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦੇ ਕੇ ਤੇ ਪਰਪੱਕ ਕਰ ਦਿੱਤਾ ਵੀ ਅੰਦਰ ਸਿੱਖ ਦੇ ਗੁਣ ਹੋਣਗੇ, ਬਾਹਰ ਮਰਿਆਦਾ ਹੋਵੇਗੀ ਤੇ ਖਾਲਸਾ ਸਾਬਤ ਸੂਰਤ ਹੋਵੇਗਾ, ਚੜ੍ਹਦੀ ਕਲਾ ਦੇ ਵਿੱਚ ਕਾਰਜ ਕਰੇਗਾ। ਸੋ ਆਪ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੇ ਇਸ ਕੌਮੀ ਤਿਉਹਾਰ ਦੀ ਬਹੁਤ ਬਹੁਤ ਵਧਾਈ ਹੋਵੇ, ਖਾਸ ਕਰਕੇ ਨੌਜਵਾਨਾਂ ਨੂੰ ਜਿਹੜੇ ਬੜੇ ਚਾਅ ਨਾਲ ਖੁਸ਼ੀ ਨਾਲ ਆਉਂਦੇ ਨੇ। ਜਿੱਥੇ ਤੁਹਾਡੇ ਅੰਦਰ ਚਾਅ ਏ, ਗੁਰੂ ਕਿਰਪਾ ਕਰੇ ਤੁਹਾਡੇ ਸਿਰਾਂ ਤੇ ਦਸਤਾਰਾਂ ਵੀ ਆਉਣ, ਕੇਸ ਵੀ ਆਉਣ, ਤੁਸੀਂ ਆਪਣੇ ਪੰਜਾਬ ਨੂੰ ਸੰਭਾਲ ਸਕੋ, ਤੁਸੀਂ ਆਪਣੀ ਕੌਮ ਨੂੰ ਸੰਭਾਲ ਸਕੋ। ਇਸ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਹੈ। ਸੋ ਅਸਥਾਨ ਦੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸਿੰਘ, ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਹੋਰ ਜਿਨ੍ਹਾਂ ਨੇ ਹੁਕਮ ਕੀਤਾ ਹੈ, ਭਾਈ ਅਮਰਜੀਤ ਸਿੰਘ ਜੀ ਚਾਵਲਾ, ਉਹ ਬੈਠੇ ਨੇ। ਹੋਰ ਜ਼ਿੰਮੇਵਾਰ ਸਿੰਘ ਨੇ ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਆਪ ਸੰਗਤ ਦੇ ਸਹਿਯੋਗ ਨਾਲ ਕੀਤਾ। ਸੋ ਸਾਰਿਆਂ ਦਾ ਧੰਨਵਾਦ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਅਗਲਾ ਪ੍ਰੋਗਰਾਮ ਸਰਵਣ ਕਰੋ।